ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੱਬੋਵਾਲ ਤੋਂ ਸੰਤ ਬਾਬਾ ਗੁਰਬਖਸ਼ ਸਿੰਘ ਜੀ ਘੜਿਆਲ ਨਗਰ ਚਲੇ ਗਏ, ਉੱਥੋਂ ਦੇ ਆਏ ਗੁਰਮੁਖਾਂ ਨਾਲ। ਪਰ ਜੱਬੋਵਾਲ ਦੇ ਗੁਰਮੁਖ ਵੀ ਸਰਦਾਰ ਲਾਭ ਸਿੰਘ, ਸਰਦਾਰ ਮੁੱਛਲ ਸਿੰਘ, ਸਰਦਾਰ ਪਾਲ ਸਿੰਘ ਤੇ ਸਰਦਾਰ ਮੂਲਾ ਸਿੰਘ, ਇਹ ਥੋੜ੍ਹੇ ਦਿਨਾਂ ਬਾਅਦ ਹੀ ਚਾਰੇ ਜਾਣੇ ਚਲੇ ਗਏ। ਸੰਤਾਂ ਦੇ ਨਾਲ ਬਹੁਤ ਹੀ ਇਹਨਾਂ ਨੇ ਪਿਆਰ ਪ੍ਰੇਮ ਕੀਤਾ ਤੇ ਉਹਨਾਂ ਨੂੰ ਮਨਾ ਕੇ ਫਿਰ ਵਾਪਸ ਲਿਆਉਣ ਆਉਣ ਵਾਸਤੇ ਕਿਹਾ। ਤੇ ਮਹਾਂਪੁਰਖ ਕਹਿਣ ਲੱਗੇ, ਘੜਿਆਲ ਵਾਲਿਆਂ ਕੋ ਵੀ ਸਾਹਮਣੇ ਲੜ ਛਡਾਉਣਾ ਬੜਾ ਔਖਾ ਏ, ਇਸ ਕਰਕੇ ਚੋਰੀ ਛੁਪੇ ਹੀ ਉੱਥੋਂ ਆ ਗਏ ਇਹਨਾਂ ਗੁਰੂ ਕੇ ਪਿਆਰਿਆਂ ਦੇ ਨਾਲ। ਜਿੱਥੇ ਪਹਿਲਾਂ ਸੰਤ ਸਰ ਸਾਹਿਬ ਬਾਬਾ ਈਸ਼ਰ ਸਿੰਘ ਜੀ ਦੀ ਜਿੱਥੇ ਕੁਟੀਆ ਸੀ, ਉੱਥੇ ਹੀ ਆ ਕੇ ਫਿਰ ਰਹਿਣ ਲੱਗ ਪਏ। ਤੇ ਇਹ ਜਿਹੜੀ ਖੂਹੀ ਸੀ ਉਹ ਵੀ ਤਿਆਰ ਹੋ ਗਈ ਤੇ ਨਾਲ ਹੀ ਬਾਬਾ ਛੱਜਾ ਸਿੰਘ ਜੀ ਵੀ ਆ ਗਏ, ਜਿਹੜੇ ਲਾਂਗਰੀ ਸਨ, ਜਿਹੜੇ ਸੰਤਾਂ ਨੂੰ ਪ੍ਰਸ਼ਾਦਾ ਛਕਾਉਂਦੇ ਸੀਗੇ। ਇੱਥੇ ਉਹਨਾਂ ਨੇ ਪ੍ਰਸ਼ਾਦਾ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਨਾਲ ਸੰਗਤਾਂ ਦੇ ਬਹਿ ਕਰਕੇ ਕੀਰਤਨ ਵੀ ਕਰਨਾ ਬਾਬਾ ਛੱਜਾ ਸਿੰਘ ਨੇ ਮਹਾਂਪੁਰਖਾਂ ਦੇ ਨਾਲ ਬਹਿ ਕਰਕੇ ਸੰਗਤਾਂ ਦੇ ਵਿੱਚ। ਸੋ ਹੁਣ ਜਿਹੜੀ ਉਹ ਖੂਹੀ ਸੀ ਉਹ ਚੜ੍ਹਦੇ ਬੰਨੇ, ਜਿਹੜੇ ਬੰਨੇ ਬੰਬਈ ਵਾਲੇ ਨਕਸ਼ੇ ਵਾਲੀ ਡੇਹੜੀ ਹੈ ਨਾ, ਉਸ ਪਾਸੇ ਪਿੱਪਲ ਹੈ ਜਿਹੜੇ ਬੰਨੇ, ਉਸ ਲਾਗ ਪਿੱਪਲ ਲਾਗੇ ਸੀ ਉਹ ਪਹਿਲੀ ਖੂਹੀ, ਤੇ ਇੱਦਾਂ ਹੀ ਉਹ ਛਪਰੀ ਬੰਨ੍ਹੀ ਹੋਈ ਸੀ। ਬਾਅਦ ਵਿੱਚ ਜਿਹੜੀ ਅੰਦਰਲੀ ਖੂਹੀ ਉਹ ਮਹਾਂਪੁਰਖਾਂ ਨੇ ਬਾਅਦ ਵਿੱਚ ਬਣਾਈ ਹੈ। ਜਿਹੜੀ ਅੱਠ ਨੁੱਕਰੀ ਖੂਹੀ ਹੈ ਨਾ ਅੰਦਰ, ਉਹ ਮਹਾਂਪੁਰਖਾਂ ਨੇ ਦੁਖੀਆਂ ਦੇ ਦੁੱਖ ਦੂਰ ਕਰਨ ਵਾਸਤੇ ਵੀ ਇਸ਼ਨਾਨ ਕਰਨਗੇ ਦੁੱਖ ਦੂਰ ਹੋਣਗੇ, ਉਹ ਮਹਾਂਪੁਰਖਾਂ ਨੇ ਅੰਦਰ ਬਣਵਾਈ, ਉਹ ਬਾਅਦ ਵਿੱਚ ਬਣਵਾਈ ਹੈ ਸਾਧ ਸੰਗਤ ਜੀ। ਹੁਣ ਸੰਤ ਬਾਬਾ ਗੁਰਬਖਸ਼ ਸਿੰਘ ਜੀ ਸਵੇਰੇ ਨਿਤਨੇਮ ਕਰਦੇ ਨੇ, ਇੱਕ ਵਜੇ ਉੱਠਦੇ ਨੇ, ਪੰਜ ਵਜੇ ਤੱਕ ਸਿਮਰਨ ਹੁੰਦਾ ਹੈ ਵਾਹਿਗੁਰੂ ਦਾ, ਪੰਜ ਵਜੇ ਤੋਂ ਬਾਅਦ ਵਿੱਚ ਨਿਤਨੇਮ ਕਰਦੇ ਨੇ, ਫਿਰ ਗੁਰਦੁਆਰਾ ਸਾਹਿਬ ਨਗਰ ਵਿੱਚ ਜਾ ਕੇ ਦਰਸ਼ਨ ਕਰਕੇ ਮਹਾਰਾਜ ਦੇ ਫਿਰ ਵਾਪਸ ਆਉਂਦੇ ਨੇ। ਇੱਥੇ ਆ ਕੇ ਵੀ ਸ਼ਬਦ ਪੜ੍ਹਦੇ ਨੇ ਕੀਰਤਨ ਦੇ। ਸ਼ਾਮ ਦੇ ਸਮੇਂ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਮਹਾਂਪੁਰਖ ਨੌ ਵਜੇ ਤੋਂ ਬਾਅਦ ਵਿੱਚ ਸਵੇਰੇ ਆਸਾ ਦੀ ਵਾਰ ਦੇ ਕੀਰਤਨ ਤੋਂ ਪਹਿਲਾਂ ਕਿਸੇ ਨਾਲ ਵੀ ਮਹਾਂਪੁਰਖ ਗੱਲਬਾਤ ਨਹੀਂ ਕਰਦੇ, ਨਾ ਹੀ ਕਿਸੇ ਨਾਲ ਬੋਲਦੇ ਨੇ, ਨਾ ਹੀ ਕੋਈ ਛਕਦੇ ਨੇ। ਰਾਤ ਨੂੰ ਨੌ ਵਜੇ ਤੋਂ ਬਾਅਦ ਵਿੱਚ ਤੇ ਸਵੇਰੇ ਨਿਤਨੇਮ ਦੀਆਂ ਬਾਣੀਆਂ ਪੜ੍ਹ ਕੇ, ਆਸਾ ਦੀ ਵਾਰ ਵੀ ਪੜ੍ਹ ਕੇ, ਫਿਰ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆ ਕੇ ਫਿਰ ਕਿਸੇ ਨਾਲ ਗੱਲਬਾਤ ਕਰਦੇ ਨੇ। ਇਹ ਮਹਾਂਪੁਰਖਾਂ ਦਾ ਨਿਤਨੇਮ ਸੀ। ਤੇ ਸਾਰੇ ਨਗਰ ਨਿਵਾਸੀ ਜੱਬੋਵਾਲ, ਰਾਏਪੁਰ ਵਾਲੇ, ਮੁਛਲਾਂ ਵਾਲੇ ਸਭ ਨੂੰ ਇਸ ਗੱਲ ਦਾ ਹੁਣ ਪਤਾ ਲੱਗ ਚੁੱਕਾ ਸੀਗਾ ਵੀ ਸੰਤ ਐਸੇ ਸੁਭਾਅ ਦੇ ਨੇ ਤੇ ਸਾਰੇ ਮਹਾਂਪੁਰਖਾਂ ਦੇ ਨਾਲ ਇਸੇ ਤਰ੍ਹਾਂ ਹੀ ਵਿਚਰਦੇ ਸਨ। ਥੋੜ੍ਹੇ ਹੀ ਸਮੇਂ ਦੇ ਵਿੱਚ ਮਹਾਂਪੁਰਖ ਹੁਣ ਜੱਬੋਵਾਲ ਵਾਲੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਜਾਣੇ ਜਾਣ ਲੱਗੇ। ਇੱਕ ਮਹਾਂਪੁਰਖਾਂ ਨੇ ਇੱਥੇ ਸ਼ਾਹਪੁਰ ਜਿਹੜਾ ਪਿੰਡ ਹੈ, ਸ਼ਾਹਪੁਰ ਸਗਰਾਵਾਂ, ਇਹਨੂੰ ਸ਼ਾਹਪੁਰ ਡੋਗਰਿਆਂ ਦਾ ਕਿਹਾ ਕਰਦੇ ਸਨ। ਇੱਥੋਂ ਮੁਸਲਮਾਨ ਰਹਿੰਦੇ ਸੀ ਜਿਹੜੇ ਬਾਅਦ ਵਿੱਚ ਚਲੇ ਗਏ। ਸ਼ਾਹਪੁਰ ਡੋਗਰਿਆਂ ਦੇ ਮੁਸਲਮਾਨ ਫਤਿਹਦੀਨ ਜਿਹੜਾ ਪੰਤਾਲੀ ਛਿਆਲੀ ਸਾਲ ਦੀ ਉਮਰ ਦਾ ਸੀ, ਉਹ ਮਹਾਂਪੁਰਖਾਂ ਦੇ ਕੋਲ ਆਇਆ। ਮਹਾਂਪੁਰਖਾਂ ਨੇ ਉਹਨੂੰ ਵਾਹਿਗੁਰੂ ਜਪਣ ਵਾਸਤੇ ਕਿਹਾ। ਵਾਹਿਗੁਰੂ ਜਪ ਕੇ ਉਹ ਕਹਿਣ ਲੱਗਾ, ਜਦੋਂ ਮੇਰਾ ਅਖੀਰਲਾ ਸਮਾਂ ਹੋਵੇ ਮਹਾਂਪੁਰਖੋ ਤੁਸੀਂ ਮੇਰੇ ਉਦੋਂ ਪਾਸ ਹੋਵੋ। ਐਸਾ ਹੀ ਹੋਇਆ, ਮਹਾਂਪੁਰਖ ਸ਼ਿਮਲੇ ਤੋਂ ਆਏ, ਪਤਾ ਲੱਗਾ ਫਤਿਹਦੀਨ ਬਿਮਾਰ ਹੈ। ਮਹਾਂਪੁਰਖ ਗਏ, ਉਹਨੇ ਗੋਦੀ 'ਚ ਸਿਰ ਰੱਖਿਆ, ਕਹਿਣ ਲੱਗਾ, ਮਹਾਂਪੁਰਖ ਬਸ ਇਹੀ ਆਪ ਜੀ ਨੂੰ ਉਡੀਕਦਾ ਸੀ ਤੇ ਉਹ ਚੜ੍ਹਾਈ ਕਰ ਗਿਆ। ਫਤਿਹਦੀਨ ਦਾ ਅੰਤ ਸਮਾਂ ਮਹਾਂਪੁਰਖਾਂ ਦੀ ਗੋਦੀ ਵਿੱਚ ਆਇਆ। ਸੋ ਮਹਾਂਪੁਰਖ ਕਹਿਣ ਲੱਗੇ ਵੀ ਕੋਈ ਕਲਮਾ ਪੜ੍ਹ ਲੈ, ਤੇਰਾ ਅਖੀਰਲਾ ਸਮਾਂ ਹੈ। ਕਹਿਣ ਲੱਗਾ, ਮਹਾਂਪੁਰਖੋ ਤੁਸੀਂ ਆ ਗਏ ਹੋ, ਸਾਰਾ ਕੁਝ ਵਿੱਚ ਹੀ ਆ ਗਿਆ, ਮੈਂ ਆਪ ਜੀ ਨੂੰ ਉਡੀਕਦਾ ਸੀ, ਕਿਹਾ ਹੋਇਆ ਬਚਨ ਆਪ ਜੀ ਨੇ ਪੂਰਾ ਕੀਤਾ ਹੈ। ਹੋਰ ਨਗਰ ਵਿੱਚ ਬੜੇ ਮਾਈ ਭਾਈ ਜਿਹੜੇ ਮਹਾਂਪੁਰਖਾਂ ਨੇ ਤਾਰੇ। ਸੋ ਜੱਬੋਵਾਲ ਨਗਰ ਦੀ ਇੱਕ ਮਾਈ ਹਰਕੌਰ ਸੀ, ਜਿਹਨੂੰ ਮਿਰਗੀ ਦਾ ਦੌਰਾ ਪੈਂਦਾ ਸੀ। ਉਹ ਕਿਤੇ ਨਾ ਹਟੇ। ਮਹਾਂਪੁਰਖਾਂ ਨੇ ਕਿਹਾ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਵਾਹਿਗੁਰੂ ਗੁਰ ਮੰਤਰ ਦਾ ਸਿਮਰਨ ਕਰਿਆ ਕਰ। ਸੋ ਉਹ ਮਾਈ ਉਸ ਦਿਨ ਤੋਂ ਇਸੇ ਤਰ੍ਹਾਂ ਸੇਵਾ ਸਿਮਰਨ ਕਰਨ ਲੱਗ ਪਈ। ਨੌ ਸਾਲ ਤੱਕ ਬਾਅਦ ਵਿੱਚ ਜੀਂਦੀ ਰਹੀ, ਪਰ ਉਹਨੂੰ ਕਦੀ ਬਾਅਦ ਵਿੱਚ ਦੌਰਾ ਨਹੀਂ ਪਿਆ ਅਖੀਰਲੇ ਸਮੇਂ ਤੱਕ। ਸੋ ਇੱਕ ਦਿਨ ਜੱਬੋਵਾਲ ਦੇ ਭਲੇ ਪੁਰਸ਼ ਸੂਬੇਦਾਰ ਹਰਨਾਮ ਸਿੰਘ ਜੀ ਉਹ ਆਏ, ਕਹਿਣ ਲੱਗੇ, ਮਹਾਂਪੁਰਖੋ ਮੇਰੀ ਖੁਆਇਸ਼ ਹੈ ਕਿ ਮੈਂ ਇਸ ਅਸਥਾਨ 'ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਕਰਾਵਾਂ। ਤੇ ਮਹਾਂਪੁਰਖ ਕਹਿੰਦੇ, ਨਹੀਂ, ਤੂੰ ਨਗਰ 'ਚ ਕਰਾ ਲੈ, ਇੱਥੇ ਨਾ ਕਰਾ, ਨਗਰ 'ਚ ਗੁਰਦੁਆਰੇ ਸਾਹਿਬ ਕਰਾ ਲੈ। ਮਹਾਂਪੁਰਖ ਨਹੀਂ ਸੀ ਚਾਹੁੰਦੇ ਵੀ ਅਸੀਂ ਇੱਥੇ ਪੱਕੇ ਹੀ ਫਸ ਜਾਈਏ, ਫਿਰ ਵੀ ਚਾਹੁੰਦੇ ਸੀ ਵੀ ਇੱਥੋਂ ਚਲੇ ਜਾਈਏ ਜੇ ਵੀ ਆਪਾਂ ਸੇਵਾ ਸਿਮਰਨ ਕਰਾ ਕੇ। ਪਰ ਹੁਣ ਸੂਬੇਦਾਰ ਹਰਨਾਮ ਸਿੰਘ ਵੀ ਬੜੇ ਹਠੇ ਆਦਮੀ ਸੀ, ਬੜੇ ਪੱਕੇ ਪ੍ਰੇਮੀ ਸੀ। ਉਹਨਾਂ ਨੇ ਬਾਬੇ ਲਹਿਣਾ ਸਿੰਘ ਨਾਲ ਗੱਲ ਕੀਤੀ, ਜਿਨ੍ਹਾਂ ਖੂਹੀ ਲਵਾਈ ਸੀ ਪਹਿਲਾਂ। ਸੂਬੇਦਾਰ ਹਰਨਾਮ ਸਿੰਘ ਨੇ ਦੱਸਿਆ ਕਿ ਮੈਂ ਚਾਹੁੰਦਾ ਵੀ ਇੱਥੇ ਹੀ ਨਾਲੇ ਅਖੰਡ ਪਾਠ ਸਾਹਿਬ ਆਰੰਭ ਹੋਵੇ ਤੇ ਮੈਂ ਇੱਕ ਗਾਂ ਵੀ ਲਵੇਰੀ ਲਿਆ ਦਿੰਦਾ, ਦੋ ਬੋਰੀਆਂ ਖੰਡ ਦੀਆਂ ਵੀ ਲਿਆ ਦਿੰਦਾ, ਹੋਰ ਰਸਤ ਲਿਆ ਦਿੰਦਾ ਤੇ ਇੱਥੇ ਅਖੰਡ ਪਾਠ ਸਾਹਿਬ ਹੋਵੇ। ਇੱਦਾਂ ਸਲਾਹਾਂ ਕਰਦੇ ਬਾਬਾ ਲਹਿਣਾ ਸਿੰਘ ਤੇ ਨਾਲ ਸੂਬੇਦਾਰ ਹਰਨਾਮ ਸਿੰਘ ਇਹ ਨਗਰ ਨੂੰ ਚਲੇ ਗਏ। ਮਹਾਂਪੁਰਖਾਂ ਨੇ ਵੀ ਇਹਨਾਂ ਦੀ ਗੱਲ ਵਿਚਾਰੀ ਨਾ ਵੀ ਕਹਿੰਦੇ ਕੀ ਨੇ, ਇਹ ਸਲਾਹਾਂ ਕਰਦੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੱਕਾ ਇੱਥੇ ਹੀ ਹੋਵੇ। ਫਿਰ ਸੂਬੇਦਾਰ ਹਰਨਾਮ ਸਿੰਘ ਨੇ ਇੱਕ ਸਿਰਕੀ ਦਾ ਵੱਡਾ ਭਾਰੀ ਹੋਰ ਛੱਪਰ ਤਿਆਰ ਕਰਾਇਆ ਤੇ ਹੇਠਾਂ ਅਖੰਡ ਪਾਠ ਸਾਹਿਬ ਰਖਾਇਆ, ਜਿਹੜਾ ਰਖਾਇਆ ਜਾ ਸਕੇ। ਮਾਸਟਰ ਅਮਰ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਲਿਆ ਕੇ ਇੱਥੇ ਪ੍ਰਕਾਸ਼ ਕਰਕੇ ਤੇ ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤੇ। ਸੋ ਭੋਗ ਸਮੇਂ ਪਿੰਡ ਵਾਲਿਆਂ ਨੇ ਪੰਜ ਸੌ ਮਣ ਤੋਂ ਵਧੀਕ ਅਨਾਜ ਇਕੱਠਾ ਕਰਕੇ ਲੈ ਆਂਦਾ ਤੇ ਪਹਿਲੀ ਵਾਰ ਇੱਥੇ ਸੰਮਤ ਉੱਨੀ ਸੌ ਬਿਆਸੀ ਬਿਕਰਮੀ ਮੁਤਾਬਕ ਭਾਵ ਉੱਨੀ ਸੌ ਪੰਜੀ ਈਸਵੀ ਚੌਵੀ ਜੇਠ ਦਿਨ ਭੋਗ ਪਏ। ਜਿੱਦਣ ਪਹਿਲੀ ਵਾਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਨਾ ਸਾਧ ਸੰਗਤ ਜੀ, ਉਦੋਂ ਸੀ ਉੱਨੀ ਸੌ ਪੰਜੀ ਈਸਵੀ ਤੇ ਚੌਵੀ ਜੇਠ ਦਾ ਮਹੀਨਾ ਸੀ ਤੇ ਦਿਨੇ ਭੋਗ ਪਏ, ਦੀਵਾਨ ਸਜੇ, ਤੁਰਤ ਲੰਗਰ ਵਰਤੇ ਨੇ। ਇਹ ਉੱਨੀ ਸੌ ਪੰਜੀ ਈਸਵੀ ਵਿੱਚ ਅਜੇ ਗੁਰਦੁਆਰਾ ਸਾਹਿਬ ਜੀ ਤਿਆਰ ਨਹੀਂ ਹੋਏ ਸਾਧ ਸੰਗਤ ਜੀ, ਅਜੇ ਉਦੋਂ ਛਾਨਣੀ ਸੀ। ਅਰਦਾਸ ਵੇਲੇ ਭਾਈ ਤਰਲੋਕ ਸਿੰਘ ਬਾਬੇ ਬਕਾਲੇ ਵਾਲੇ ਆਏ, ਜੋ ਕੈਨੇਡਾ ਤੋਂ ਆਏ ਹੋਏ ਸੀਗੇ। ਉਹਨਾਂ ਨੇ ਸਮਾਪਤੀ ਦਾ ਅਰਦਾਸਾ ਸੋਧਿਆ ਤੇ ਅਰਦਾਸੇ ਵਿੱਚੋਂ ਕਹਿਣ ਲੱਗੇ, ਮਹਾਰਾਜ ਆਪ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦਾ ਪ੍ਰਕਾਸ਼ ਇੱਥੇ ਸਦਾ ਜਾਰੀ ਰਹੇਗਾ। ਤੁਸੀਂ ਇਸ ਸਥਾਨ ਤੇ ਰਹੋਗੇ, ਇਹ ਸਥਾਨ ਹੁਣ ਗੁਰਦੁਆਰਾ ਸਮਝਿਆ ਜਾਏਗਾ। ਅਰਦਾਸੇ ਦੀ ਸਮਾਪਤੀ ਤੋਂ ਬਾਅਦ ਵਿੱਚ ਮਹਾਂਪੁਰਖਾਂ ਨੇ ਗਿਲਾ ਗੁਜ਼ਾਰੀ ਵੀ ਕੀਤੀ, ਪਰ ਫਿਰ ਕੁਝ ਕਹਿ ਨਾ ਸਕੇ ਤੇ ਇਸ ਤਰ੍ਹਾਂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਿਰ ਪੱਕੇ ਇੱਥੇ ਹੀ ਰਹੇ। ਇਹ ਗੁਰਦੁਆਰਾ ਸਾਹਿਬ ਜੀ ਫਿਰ ਸੰਤਸਰ ਸਾਹਿਬ ਨਾਮ ਰੱਖ ਕੇ ਗੁਰਦੁਆਰਾ ਸੰਤਸਰ ਸਾਹਿਬ ਪ੍ਰਸਿੱਧ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।